ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ Punjabi clothes channel ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਚੁੰਨੀਆਂ ਕਾਟਨ ਦੇ ਵਿੱਚ, ਤੇ ਵਿੱਚ ਜੀ ਇਹਦੇ ਜਰੀ ਦੀ ਲਾਈਨ ਹੈ। ਤੇ ਇਹ ਆਪਣੇ ਕਸਟਮਰ ਲੈ ਕੇ ਗਏ ਸੀ ਤੇ ਮੇਰੀਆਂ ਖਿੰਡੀਆਂ ਹੀ ਪਈਆਂ ਸੀ, ਮੈਂ ਕਿਹਾ ਚੱਲ ਆਪਾਂ ਇਹਨਾਂ ਦੀ ਵੀਡੀਓ ਪਾ ਦਿੰਨੇ ਆ। ਬਸ ਮਨ ਜਿਹਾ ਤਾਂ ਕਰਦਾ ਨਹੀਂ ਸੀ ਵੀਡੀਓ ਪਾਉਣ ਨੂੰ, ਤੇ ਰੋਜ਼ ਰੋਜ਼ ਤਾਂ ਇਹ ਵੀ ਪਾਉਣੀ ਜਾਏ ਖਾਣ ਦੀ ਔਖੀ ਲੱਗਦੀ ਆ, ਪਰ ਮੈਂ ਕਿਹਾ ਚਲੋ ਪਾ ਦਿੰਦੇ ਆ ਵੀਡੀਓ ਆਪਾਂ। ਤੇ ਸਾਡੇ ਵਿਚਾਰੇ ਉਹ ਮੁੰਡੇ ਦੀ ਇੱਕ ਦੀ ਡੈਥ ਹੋ ਗਈ ਜੀ, ਅੱਜ ਉਹਦਾ ਭੋਗ ਹੈ। ਤੇ ਉਹ ਮੇਰੇ ਕਸਟਮਰ ਹੈ ਵਿਚਾਰੇ, ਮੈਥੋਂ ਹੀ ਸਾਰਾ ਸਮਾਨ ਲੈ ਕੇ ਜਾਂਦੇ ਆ। ਵਿਚਾਰਾ ਪਾਰੀ ਵਿਆਹਿਆ ਸੀਗਾ ਤੇ ਉਹ ਪਰਸੋਂ ਲੀੜਾ ਕੱਪੜਾ ਜਿਹਾ ਲੈ ਕੇ ਗਏ ਸੀਗੇ, ਚੁੰਨੀਆਂ ਚਾਨੀਆਂ ਫਿੱਕੀਆਂ ਫੱਕੀਆਂ ਬਹੂ ਵਾਸਤੇ ਸੂਟ ਲੈ ਕੇ ਗਏ ਸੀ ਵਿਚਾਰੀ ਵਾਸਤੇ। ਹੁੰਦੇ ਆ ਬਈ ਉਹ ਰੀਤੀ ਰਿਵਾਜ ਹੈ ਨਾ, ਉਹਦੇ ਵਿਚਾਰੇ ਦੇ ਸਮਾ ਕੇ ਪਾਉਣੇ ਹੋਣਗੇ। ਜਿੱਦੇ ਮੁੰਡਾ ਮੁੱਕਿਆ ਉੱਦਾਂ ਵੀ ਲੈ ਕੇ ਗਏ, ਉਹ ਸੂਟ ਪਾਇਆ ਵਿਚਾਰੇ ਦੇ ਉਹਦੇ ਸਮਾ ਕੇ, ਹੋਰ ਡੋਰੀ ਡਾਰੀ ਲੈ ਕੇ ਗਏ, ਪਰਸੋਂ ਫੇਰ ਲੈ ਕੇ ਗਏ ਆ। ਵੀ ਪਤਾ ਨਹੀਂ ਭਈ ਅੱਜ ਕੋਈ ਹੋਣਾ ਸਿਸਟਮ, ਭੋਗ ਵਾਲੇ ਦਿਨ ਪਾਉਂਦੇ ਹੋਣੇ, ਆਪਾਂ ਨੂੰ ਤਾਂ ਪਤਾ ਨਹੀਂ ਹੈ ਨਾ। ਤਾਂ ਬਸ ਮੂਡ ਜਿਹਾ ਖਰਾਬ ਸੀਗਾ ਤੇ ਅੱਜ ਵੀ ਵਿਚਾਰੇ ਸਵੇਰੇ ਸਵੇਰੇ ਚੁੰਨੀਆਂ ਚੰਨੀਆਂ ਤੇ ਸਾਫੇ ਜਿਹੇ ਲੈ ਕੇ ਗਏ ਆ। ਤੇ ਬਸ ਮੈਂ ਕਿਹਾ ਚਲੋ ਇਹ ਚੁੰਨੀਆਂ ਹੀ ਪੰਗਾ, ਆਪਾਂ ਇਹਨਾਂ ਦੀ ਵੀਡੀਓ ਹੀ ਪਾ ਦਈਏ। ਤੇ ਬਸ ਬਈ ਰੱਬ ਹੈ ਨਾ, ਨਾ ਛੋਟਾ ਦੇਖੇ ਨਾ ਵੱਡਾ ਵੇਖੇ, ਇਹਨੇ ਤਾਂ ਹੁਕਮ ਕਰ ਹੀ ਦੇਣਾ। ਬਾਕੀ ਬਈ ਕੁਛ ਨਸ਼ਿਆਂ ਨੇ ਦੁਨੀਆ ਮਾਰਤੀ, ਕੁਛ ਨਸ਼ਿਆਂ ਨੇ ਮਾਰਤੀ ਬਈ, ਕੁਛ ਕਲੇਸ਼ਾਂ ਨੇ ਮਾਰਤੀ, ਕੁਛ ਟੈਨਸ਼ਨਾਂ ਨੇ ਮਾਰਤੀ। ਸੌਖਾ ਤਾਂ ਇਸ ਜੱਗ 'ਤੇ ਕੋਈ ਵੀ ਨਹੀਂ ਬਈ, ਕੋਈ ਕਿਸੇ ਪਾਸਿਓਂ ਦੁਖੀ, ਕੋਈ ਕਿਸੇ ਪਾਸਿਓਂ ਦੁਖੀ ਹੈ, ਕੋਈ ਕਿਸੇ ਪਾਸਿਓਂ ਦੁਖੀ ਹੈ। ਬਹੁਤ ਔਖਾ ਹੈ ਬਈ, ਰੱਬ ਨੇ ਜ਼ਿੰਦਗੀ ਤਾਂ ਛੋਟੀ ਜਿਹੀ ਦਿੱਤੀ ਹੈ, ਪਰ ਦੁੱਖ ਬਹੁਤ ਜ਼ਿਆਦਾ ਦਿੱਤੇ ਇਨਸਾਨ ਨੂੰ। ਤੇ ਚਲੋ ਜੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਚੁੰਨੀਆਂ। ਬਸ ਅੱਜ ਮੂਡ ਜਿਹਾ ਆਫ ਸੀਗਾ। ਤੇ ਇਹਨਾਂ ਚੁੰਨੀਆਂ 'ਚ ਬਈ ਸਾਰੇ ਕਲਰ ਹੀ ਆਉਂਦੇ A to Z, ਗੂੜੇ ਵੀ ਆਉਂਦੇ ਆ ਇਹਦੇ ਵਿੱਚ, ਡਾਰਕ ਵੀ ਆਉਂਦੇ ਆ, ਲਾਈਟ ਵੀ ਆਉਂਦੇ ਆ, ਕਿਉਂਕਿ ਕਈ ਸੂਟਾਂ ਨਾਲ ਰਲਾਉਣੀਆਂ ਹੋਣ ਤਾਂ ਇਹ ਡਾਈ ਨਹੀਂ ਕਰਾਉਣੀਆਂ ਪੈਂਦੀਆਂ, ਮਤਲਬ ਇਹ ਲੈਣ ਦੇਣ 'ਚ ਵੀ ਚੱਲਦੀਆਂ। ਤੇ ਊਂ ਵੀ ਜੇ ਕਿਸੇ ਨੇ ਘਰੇ ਸੂਟਾਂ ਨਾਲ ਮਿਲਾਉਣੀਆਂ ਹੋਣ ਤਾਂ ਇਹ ਮਿਲਦੀਆਂ ਇਹਦੇ ਵਿੱਚ ਸਾਰੇ A to Z he colour ਆਉਂਦੇ ਇਸ ਚੁੰਨੀ ਦੇ ਵਿੱਚ। ਉਹ ਦੇਖੋ ਆਪਣੇ ਕੋਲ ਇਹ ਸਾਰੇ ਕਲਰ ਪਏ ਆ, ਇਹ 'ਚ ਬਲੈਕ ਬਲੂ ਕੋਈ ਸਾਰੇ ਹੀ ਆਏ ਸੀਗੇ। ਤੇ ਚੁੰਨੀ ਬਹੁਤ ਡਬਲ ਹੈ ਬਾਈ, ਇਹ ਪੂਰੀ ਡਬਲ ਚੁੰਨੀ ਹੈ। ਦੇਖੋ ਪੂਰਾ ਵਾਰ ਹੈ ਬਈ ਇਹਦਾ, ਤੇ ਡਾਈ ਕਰਾਉਣ ਦੀ ਲੋੜ ਨਹੀਂ। ਇਹਦੇ ਵਿੱਚ ਸਾਰੇ ਕਲਰ ਆਉਂਦੇ ਆ ਇਸ ਚੁੰਨੀ ਵਿੱਚ, ਇਸ ਮਤਲਬ ਕੱਪੜੇ 'ਚ। ਆਹ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਚੁੰਨੀ ਦਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇਹਦੇ ਵਿੱਚ ਗੂੜੇ ਵੀ ਆਉਂਦੇ ਆ ਬਈ, ਇਹ 'ਚ ਬਲੈਕ ਵੀ ਆਇਆ ਸੀਗਾ ਤੇ ਰੈੱਡ ਵੀ ਆਇਆ ਸੀ, ਉਹ ਤਾਂ ਲੈ ਵਿਕ ਗਈਆਂ। ਤੇ ਚਲੋ ਮੈਂ ਕਿਹਾ ਜਿੰਨੇ ਕੁ ਆਪਣੇ ਕੋਲ ਕਲਰ ਪਏ ਆਪਾਂ ਇਹਨਾਂ ਦੀ ਵੀਡੀਓ ਪਾ ਦਈਏ। ਤੇ ਰੇਟ ਇਹਨਾਂ ਦਾ 100 ਰੁਪਏ ਹੀ ਹੈ ਜੀ, ਰੇਟ 100 ਰੁਪਏ ਹੀ ਹੈ। ਪੂਰਾ ਵਧੀਆ ਕੋਟਨ 'ਚ ਕੱਪੜਾ ਹੈ ਇਹ, ਤੇ ਕੋਟਨ 'ਚ ਕੱਪੜਾ ਹੈ ਜੀ ਇਹ। ਇਹਦੇ ਵਿੱਚ ਲਾਈਟ ਲੂਈਟ ਕਲਰ ਸਾਰੇ ਹੀ ਆਉਂਦੇ ਆ। ਆਹ ਦੇਖੋ, ਆ ਗਿਆ ਜੀ ਕਰੀਮ ਜਿਹਾ ਕਲਰ, ਆ ਗਿਆ ਜੀ ਸੌਂਫੀਆ ਕਲਰ, ਆ ਗਿਆ ਜੀ ਸੌਂਫੀਆ ਕਲਰ। ਦਿਖਾਵਾਂ ਖੋਲ ਕੇ। ਆਹ ਕਲਰ ਆ ਗਿਆ ਜੀ ਇਹਦੇ ਵਿੱਚ। ਚੁੰਨੀਆਂ ਤਾਂ ਹੋਰ ਵੀ ਬਥੇਰੀਆਂ ਪਈਆਂ ਜੀ, ਬਿਨਾਂ ਲਾਈਨ ਤੋਂ, ਕੋਟਨ ਦੇ ਕੱਪੜੇ 'ਚ, ਮਤਲਬ ਜਿਵੇਂ ਕੋਈ ਵੱਡੇ ਬਜ਼ੁਰਗਾਂ ਨੇ ਲੈਣੀਆਂ ਹੋਣ, ਚੁੰਨੀਆਂ ਵਾਧੂ ਤਰ੍ਹਾਂ ਤਰ੍ਹਾਂ ਦੀਆਂ ਪਈਆਂ। ਤੇ ਚੁੰਨੀਆਂ ਤਰ੍ਹਾਂ ਤਰ੍ਹਾਂ ਦੀਆਂ ਪਈਆਂ ਤੇ ਲਾਉਣ ਵੀ ਪਈ ਹੈ ਵੀ ਆਪਣੇ ਕੋਲ ਸਾਰੇ ਰੰਗ ਕਲਰਾਂ ਦੀ ਵੱਖੋ ਵੱਖਰੀ ਸਾਰੀ ਲਾਉਣ ਪਈ ਹੈ। ਉਹ ਸਾਫੇ ਵੀ ਲੈ ਕੇ ਗਏ ਸੀ ਅੱਜ, ਤੇ ਉਹ ਮੇਰਾ ਹਜੇ ਖੰਡਾਉਣ ਖਿੰਡਿਆ ਹੀ ਪਿਆ, ਤੇ ਉਹ ਹਜੇ ਮੈਂ ਚੱਕਣਾ। ਤੇ ਮੈਂ ਕਿਹਾ ਚਲੋ ਚੁੰਨੀਆਂ ਲਾਉਣ ਦੀ ਤਾਂ ਵੀਡੀਓ ਕਿੱਥੇ ਪਾਈ ਜਾਂਦੀ, ਮੈਂ ਕਿਹਾ ਚਲੋ ਚੁੰਨੀਆਂ ਦੀ ਤਾਂ ਆਪਾਂ ਪਾ ਹੀ ਦਿੰਦੇ ਹਾਂ ਹੁਣ। ਆਹ ਦੇਖੋ ਕਿੰਨਾ ਸੋਹਣਾ ਕਲਰ ਹੈ, ਪੂਰੇ ਡਬਲ ਦੁਪੱਟੇ ਹੈ। ਤੇ ਜਾਣਾ ਤਾਂ ਅੱਜ ਸਮਾਨ ਲੈਣ ਵੀ ਹੈ ਬਈ, ਤੇ ਵੇਖੋ ਹੁਣ ਜਾਇਆ ਜਾਵੇ ਕਿ ਨਾ। ਨਹੀਂ, ਕੱਲ੍ਹ ਨੂੰ ਤਾਂ ਮੈਂ ਜਾਣਾ ਹੀ ਜਾਣਾ। ਜੇ ਕੱਲ੍ਹ ਨੂੰ ਨਾ ਕੰਪੈਨ ਲੱਗੀ ਤਾਂ ਬਈ ਫਿਰ ਕੱਲ੍ਹ ਨੂੰ ਜ਼ਰੂਰ ਜਾਊਂਗੀ। ਤੇ ਜੇ ਅੱਜ ਗਈ ਬਈ ਤਾਂ ਫਿਰ ਮੈਨੂੰ ਬੈਂਕ 'ਚ ਕੰਮ ਹੈ ਕੱਲ੍ਹ ਨੂੰ, ਤਾਂ ਕੱਲ੍ਹ ਨੂੰ ਫਿਰ ਮੈਨੂੰ ਫੇਰ ਜਾਣਾ ਪੈਣਾ, ਕਿਉਂਕਿ ਫਿਰ ਮੈਂ ਬਾਹਰ ਘੱਟ ਜਾਂਦੀ ਹਾਂ, ਮੋਟਰਸਾਈਕਲ 'ਤੇ ਮੈਨੂੰ ਚੜ੍ਹਨਾ ਬਹੁਤ ਔਖਾ ਮੈਂ ਨਹੀਂ ਚੜ੍ਹਦੀ, ਜਮੀ ਅਨਸਰਦੇ ਨੂੰ ਜਾਂਦੀ, ਫਿਰ ਮੈਨੂੰ ਕੱਲ੍ਹ ਨੂੰ ਹੀ ਜਾਣਾ ਪੈਣਾ, ਤਾਂ ਕੱਲ੍ਹ ਨੂੰ ਹੀ ਜਾਊਂਗੀ ਮੈਂ। ਜੇ ਮੈਂ ਅੱਜ ਵਗ ਗਈ ਫਿਰ ਕੱਲ੍ਹ ਨੂੰ ਮੈਨੂੰ ਫੇਰ ਜਾਣਾ ਪੈਣਾ। ਤੇ ਹੋ ਸਕਦਾ ਵੀ ਮੈਂ ਉਹਨਾਂ ਨੂੰ ਫੋਨ ਹੀ ਕਰਦਾ ਵੀ ਮੈਨੂੰ ਘਰੇ ਹੀ ਸਮਾਨ ਛੱਡ ਜਾਓ ਆ ਕੇ, ਤਾਂ ਘਰੇ ਵੀ ਛੱਡ ਜਾਂਦੇ ਆ ਵਿਚਾਰੇ, ਉਹ ਮੈਨੂੰ ਜਵਾਬ ਨਹੀਂ ਦਿੰਦੇ। ਕਈ ਵਾਰੀ ਆਪਦਾ ਮਨ ਵੀ ਕਰਦਾ ਵੀ ਚਲੋ ਆਪਾਂ ਜਾ ਕੇ ਲਿਆਈਏ। ਰੇਟ ਇਹਨਾਂ ਦਾ ਚੁੰਨੀਆਂ ਦਾ ਜੀ 100-100 ਰੁਪਈਆ।
ਜੇ ਆਪਾਂ ਊਂ ਚੁੰਨੀ ਲਈਏ ਦੇਖੋ ਤਾਂ 100 ਰੁਪਏ ਦੀ ਆਪਾਂ ਨੂੰ ਚੁੰਨੀ ਆਉਂਦੀ ਹੈ ਅਤੇ ਆਪਾਂ ਨੂੰ ਡਾਈ 'ਤੇ ਵੱਖ ਲੱਗਦੇ ਆ 50 ਰੁਪਏ। ਅਤੇ ਇਹ ਦੁਪੱਟਾ ਜੀ ਆਪਾਂ ਨੂੰ ਸਸਤਾ ਪੈਂਦਾ, 100 ਰੁਪਈਏ ਪ੍ਰਾਈਜ਼ ਹੈ ਇਹਦਾ। ਬਹੁਤ ਵਧੀਆ ਦੁਪੱਟਾ ਜੀ, ਨਾ ਹੀ ਤਾਂ ਇਹਦਾ ਰੰਗ ਫਿੱਟੇ, ਪੂਰੀ ਗਰੰਟੀ ਵਾਲੀ ਚੀਜ਼ ਹੈ ਇਹ, ਮਾੜੀ ਹੈ ਨਹੀਂ ਗੀ, ਨਾ ਹੀ ਇਹਦਾ ਰੰਗ ਫਿੱਟੇ, ਨਾ ਹੀ ਕਲਰ ਨਿਕਲੇ ਜੀ ਇਹਦਾ। ਪਰ ਤਾਂ ਇਸ ਚੁੰਨੀ 'ਚ ਹੋਰ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਸੀ, ਬਾਰਡਰਾਂ ਵਾਲੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਸੀ, ਬਹੁਤ ਵੇਚੀਆਂ ਆਪਾਂ। ਉਹ ਵੀ ਮੈਂ ਸਾਰੇ ਕਲਰਾਂ ਦੀਆਂ ਹੀ ਲੈ ਕੇ ਆਈ ਸੀਗੀ, ਮਤਲਬ ਵੀ ਡਾਈ ਨਾ ਕਰਾਉਣੀ ਪੈਣ ਦੁਪੱਟੇ। ਫਿਰ ਬਈ ਆਏ ਪਿੰਡਾਂ ਵਾਲਿਆਂ ਨੂੰ ਡਾਈ ਕਰਾਉਣ ਜਾਣਾ ਪੈਂਦਾ ਤਾਂ ਬਹੁਤ ਔਖਾ ਲੱਗਦਾ, ਤਾਂ ਕਰਕੇ ਮੈਂ ਰੱਖਦੀ ਹਾਂ। ਦੇਖੋ ਜੀ ਕਿੰਨਾ ਸੋਹਣਾ ਕਲਰ ਹੈ, ਪੂਰਾ ਡਬਲ ਦੁਪੱਟਾ ਹੈ ਬਈ, ਬਹੁਤ ਸੋਹਣਾ ਕਲਰ ਹੈ। ਰੇਟ ਰਹੂਗਾ ਜੀ ਇਹਨਾਂ ਦਾ 100-100 ਰੁਪਈਆ। ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ, ਅਤੇ ਹੋਰ ਵੀ ਬਸ ਆਪਾਂ ਵੀਡੀਓ ਪਾ ਦਿੰਦੇ ਹਾਂ, ਹੋਰ ਤਾਂ ਆਪਾਂ ਨੂੰ ਕਾਸੇ ਦਾ ਪਤਾ ਨਹੀਂ ਵੀ ਕੀ ਇਹਦਾ ਕੋਈ ਸਿਸਟਮ ਹੁੰਦਾ YouTube ਵਾਲਿਆਂ ਦਾ, ਬਸ ਵੀਡੀਓ ਪਾ ਛੱਡਦੇ ਹਾਂ, ਕਦੋਂ ਆਪਾਂ ਨੂੰ ਕੋਈ ਕਾਸੇ ਦਾ ਵੀ ਪਤਾ ਨਹੀਂ ਗਾ। ਚਲੋ ਮਿਹਨਤ ਆਪਾਂ ਆਪਣੀ ਜਾਰੀ ਰੱਖਦੇ ਹਾਂ, ਬਾਕੀ ਆਪਾਂ ਨੂੰ ਭੈਣ ਭਰਾਵਾਂ ਦੀ ਹੈਲਪ ਦੀ ਲੋੜ ਆ। ਤਾਂ ਮੈਂ ਜ਼ਰੂਰ ਕਹਿੰਦੀ ਹਾਂ ਵੀ ਮੇਰੇ ਨਾਲ ਮੇਰੀਆਂ ਭੈਣਾਂ ਜ਼ਰੂਰ ਜੁੜਨ, ਜ਼ਰੂਰ ਮੇਰੀ ਵੀਡੀਓ ਦੇਖਣ ਅਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨ, ਕਿਉਂਕਿ ਬਈ ਮੇਰਾ ਚੈਨਲ ਬਹੁਤ ਘੱਟ ਸਬਸਕ੍ਰਾਈਬ ਹੈ। ਜਿਹੜੇ ਕੋਈ ਮੇਰੇ ਭੈਣ ਭਰਾ ਮੇਰੀ ਵੀਡੀਓ ਵੇਖਦੇ ਆ, ਜ਼ਰੂਰ ਜੀ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਅਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਅਤੇ ਬਲਾਊਜ਼ ਦੀ ਜੀ ਮੈਂ ਇੱਕ ਸਾਈਡ ਬਣਾਤੀ, ਗੋਲ ਗਲਾ ਰੱਖਿਆ ਆਪਾਂ। ਦੇਖੋ ਇਹ ਜਿਹੜੇ ਕੁੰਡੇ ਚੱਕਦੀ ਹਾਂ ਮੈਂ ਨਾਲ ਦੀ ਨਾਲ ਇਹ ਬੰਦ ਕਰਦੀ ਹਾਂ, ਇਹ ਮੈਂ ਸੂਈ 'ਚ ਹੀ ਪਾਉਣੀ ਹੈ, ਸੂਈ 'ਚ ਹੀ ਪਾਉਣੀ ਹੈ ਇਹ ਕੁੰਡੇ। ਦੇਖੋ ਜੀ, ਅਤੇ ਆਪਣਾ ਦੂਜੀ ਸਾਈਡ ਮੇਰੀ ਬਸ ਥੋੜ੍ਹੀ ਜਿਹੀ ਰਹਿ ਗਈ, ਬਣਾ ਕੇ ਫਿਰ ਰੈਡੀ ਕਰਕੇ ਦਿਖਾਵਾਂਗੇ। ਅਤੇ ਜੇ ਕਿਸੇ ਮੇਰੀ ਭੈਣ ਨੂੰ ਕੋਟੀ ਸਵੈਟਰ ਜਾਕਟ ਦੀ ਲੋੜ ਹੋਵੇ, ਕਿਸੇ ਵੀ ਚੀਜ਼ ਦੀ ਲੋੜ ਹੋਵੇ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ ਅਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ।
ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਕਈ ਵਾਰੀ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਹੁਣ ਤਾਂ ਅੱਜ ਵਿਚਾਰੇ ਮੁੰਡੇ ਦਾ ਭੋਗ ਹੈ, ਮਨ ਤਾਂ ਕਰਦਾ ਗੁਰੂ ਘਰ ਜਾਣ ਨੂੰ ਵੀ ਚਲੋ ਮੱਥਾ ਟੇਕ ਆਵਾਂਗੇ। ਵਿਚਾਰੇ ਮੇਰੇ ਕੋਲ ਸਾਰਾ ਦਿਨ ਮੈਥੋਂ ਹੀ ਸਮਾਨ ਲੈ ਕੇ ਜਾਂਦੇ ਆ, ਉਹ ਸਾਰਾ ਵਿਹੜਾ ਹੀ ਮੇਰੇ ਕੋਲ ਹੀ ਆਉਂਦਾ ਬਾਈ। ਤੇ ਬਾਕੀ ਸਿਰੇ ਥੋੜ੍ਹੀ ਜਿਹੀ ਗਰਮੀ ਕਰਕੇ ਮੇਰਾ ਮਨ ਨਹੀਂ ਕਰਦਾ ਜਾਣ ਨੂੰ ਵੀ, ਮੈਨੂੰ ਘਬਰਾਹਟ ਜਿਹੀ ਬਾਹਲੀ ਆਉਣ ਲੱਗ ਜਾਂਦੀ ਹੈ, ਤਾਂ ਕਰਕੇ ਮੈਂ ਜਾਂਦੀ ਨਹੀਂ ਬਾਹਰ। ਤੇ ਮਨ ਬਹੁਤ ਕਰੀ ਜਾਂਦਾ ਵੀ ਜ਼ਰੂਰ ਜਾਣਾ ਚਾਹੀਦਾ ਗੁਰੂ ਘਰ ਮੱਥਾ ਟੇਕਣ ਤਾਂ, ਕਿਉਂਕਿ ਭੈਣ ਭਰਾ ਨੂੰ ਪਤਾ ਲੱਗ ਜਾਂਦਾ ਵੀ ਹਾਂ ਜੇ ਮੇਰਾ ਇਹਨਾਂ ਨੂੰ ਦੁੱਖ ਸੀ ਤਾਂ ਜ਼ਰੂਰ ਪਹੁੰਚੇ ਆ ਇਹ। ਤੇ ਵਿਚਾਰੇ ਦਾ ਅੱਜ ਭੋਗ ਹੈ ਤੇ ਛੋਟੀ ਉਮਰ ਦੀ ਕੁੜੀ ਹੈ ਵਿਚਾਰੀ, ਨਾ ਉਸ ਪਾਸੇ ਜੋਗੀ ਨਾ ਉਸ ਪਾਸੇ ਜੋਗੀ, ਕੀ ਕਰੂਗੀ? ਔਖਾ ਬਹੁਤ ਹੈ ਬਈ, ਜਿਨ੍ਹਾਂ ਮਾਵਾਂ ਦੇ ਪੁੱਤ ਮਰ ਜਾਂਦੇ ਆ ਤੇ ਜਾਂ ਘਰ ਵਾਲੇ, ਉਹਨਾਂ ਨੂੰ ਔਖਾ ਬਹੁਤ ਹੈ। ਤੇ ਬਸ ਜੀ ਆਪਣੀ ਅੱਜ ਦੀ ਇੰਨੀ ਵੀਡੀਓ ਸੀਗੀ। ਆਪਾਂ ਕਰਦੇ ਹਾਂ ਜੀ ਵੀਡੀਓ the and. ਕਈ ਵਾਰੀ ਗਲਤ ਬੋਲਿਆ ਜਾਂਦਾ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ।